ਸੁਦਾਨ ਦਾ ਕਤਲੇਆਮਾਂ ਦੇ ਨਾਲ ਬਹੁਤ ਟਾਈਮ ਪਹਿਲਾਂ ਦਾ ਇੱਕ ਰਿਲੇਸ਼ਨ ਆ। ਤਕਰੀਬਨ 2008-9 ਦੇ ਵਿੱਚ ਵੀ ਇੱਕ ਬਹੁਤ ਹੀ ਜ਼ਿਆਦਾ ਵੱਡਾ ਕਤਲੇਆਮ ਹੋਇਆ ਸੀਗਾ ਦਾਰਫੁਰ ਏਰੀਏ ਦੇ ਵਿੱਚ, ਜਿਹਦੇ ਵਿੱਚ ਹਜ਼ਾਰਾਂ ਲੋਕਾਂ ਦਾ ਕਤਲੇਆਮ ਉਦੋਂ ਹੋ ਗਿਆ ਸੀ। ਤੇ ਫਾਈਨਲੀ ਸਾਲ 2019 ਦੇ ਵਿੱਚ ਉਮਰ ਅਲ ਬਸ਼ੀਰ ਦਾ ਜਿਹੜਾ ਰੂਲ ਹੁੰਦਾ ਸੁਦਾਨ ਦੇ ਉੱਪਰ, ਜਿਹੜਾ ਪਿਛਲੇ 3 ਦਹਾਕਿਆਂ ਤੋਂ ਚੱਲ ਰਿਹਾ ਸੀ, ਬਹੁਤ ਹੀ ਟਾਈਟਲੀ ਕੰਟਰੋਲ ਕੀਤਾ ਹੋਇਆ ਸੀਗਾ ਪੂਰੇ ਦੇ ਪੂਰੇ ਸੁਦਾਨ ਨੂੰ, ਉਹ ਖਤਮ ਹੋ ਜਾਂਦਾ ਵਾ। ਲੋਕ ਬਹੁਤ ਜ਼ਿਆਦਾ ਪ੍ਰੋਟੈਸਟ ਕਰਦੇ ਆ ਤੇ ਪਹਿਲੀ ਵਾਰੀ ਐਂ ਲੱਗਿਆ ਸੀ ਇੰਨੇ ਸਾਰੇ ਦਹਾਕਿਆਂ ਤੋਂ ਬਾਅਦ ਕਿ ਸੁਦਾਨ ਦੇ ਵਿੱਚ ਸ਼ਾਂਤੀ ਆਊਗੀ, ਲੋਕਾਂ ਦੀ ਚੁਣੀ ਹੋਈ ਇੱਕ ਗਵਰਨਮੈਂਟ ਉੱਥੇ ਬਣ ਸਕਦੀ ਆ। ਪਰ ਸਾਲ 2021 ਤੋਂ ਹਾਲਾਤ ਖਰਾਬ ਹੋਣੇ ਦੁਬਾਰਾ ਤੋਂ ਸ਼ੁਰੂ ਹੁੰਦੇ ਆ। ਜੇ ਆਪਾਂ ਬੜੇ ਸਰਲ ਭਾਸ਼ਾ ਦੇ ਵਿੱਚ ਦੇਖੀਏ, ਜਿਹੜਾ ਇੱਕ ਬਿਲਕੁਲ ਹੀ ਸਿੱਧਾ ਸਧਾਰਨ ਜਿਹਾ ਇਹਦਾ ਆਨਸਰ ਦਿੱਤਾ ਜਾ ਸਕਦਾ, ਉਹ ਹੈਗਾ ਵਾ ਸੁਦਾਨ ਦੇ ਦੋ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹਥਿਆਰਬੰਦ ਗੁੱਟਾਂ ਦੇ ਦੋ ਵੱਡੇ ਲੀਡਰਾਂ ਦੀ ਆਪਸ ਦੇ ਵਿੱਚ ਲੜਾਈ। ਉਹਨਾਂ ਦੇ ਵਿੱਚੋਂ ਪਹਿਲਾ ਇਨਸਾਨ ਹੁੰਦਾ ਅਬਦੁਲ ਫਤਾਹ ਅਲ ਬਰਹਨ ਤੇ ਦੂਸਰਾ ਹੈਗਾ ਮੁਹੰਮਦ ਹਮਦਾਨ ਦਗਾਲੋ। ਸੁਦਾਨ ਦੀ ਜਿਹੜੀ ਕਨਵੈਨਸ਼ਨਲ ਆਰਮੀ ਆ, ਮਤਲਬ ਜਿਹੜੀ ਕਿ ਉਹਨਾਂ ਦੀ ਅਸਲੀ ਅਧਿਕਾਰਿਕ ਤੌਰ ਦੇ ਉੱਪਰ ਆਰਮੀ ਆ, ਸੁਦਾਨਜ਼ ਆਰਮਡ ਫੋਰਸਸ SAF, ਉਹਦਾ ਸਭ ਤੋਂ ਟੌਪ ਜਨਰਲ ਹੁੰਦਾ ਵਾ ਬਰਹਨ। ਪਰ ਦੂਸਰੇ ਪਾਸੇ ਇੱਕ ਹੋਰ ਬਹੁਤ ਹੀ ਜ਼ਿਆਦਾ ਵੱਡਾ ਹਥਿਆਰਬੰਦ ਗਰੁੱਪ ਹੈਗਾ ਵਾ ਸੁਦਾਨ ਦੇ ਵਿੱਚ, ਉਹਨਾਂ ਦਾ ਨਾਮ ਹੈਗਾ RSF, rapid support forces. ਹੁਣ ਜੇ ਕੰਟਰੀ ਦੇ ਵਿੱਚ ਆਰਮੀ ਹੈਗੀ ਆ ਤਾਂ ਫਿਰ RSF ਕਿੱਥੋਂ ਆਈ ਆ? ਜੇ ਤੁਸੀਂ ਨਕਸ਼ੇ ਦੇ ਉੱਪਰ ਵੀ ਦੇਖੋਗੇ ਸੁਦਾਨ ਨੂੰ, ਸੁਦਾਨ ਅਰਬ ਵਰਲਡ ਦੇ ਬਿਲਕੁਲ ਹੀ ਨੇੜੇ ਆ ਤੇ ਅਰਬ ਵਰਲਡ ਦਾ ਪੂਰੇ ਦਾ ਪੂਰੇ ਦਾ, ਖਾਸ ਕਰਕੇ UAE ਦਾ, ਕਿਉਂਕਿ ਇਸ ਟਾਈਮ ਦੇ ਉੱਪਰ UAE ਸਭ ਤੋਂ ਜ਼ਿਆਦਾ ਤਾਕਤਵਰ, ਸਭ ਤੋਂ ਜ਼ਿਆਦਾ ਅਮੀਰ ਦੇਸ਼ਾਂ ਦੇ ਵਿੱਚੋਂ ਇੱਕ ਆ, ਉਹਦਾ ਖਾਸ ਤੌਰ ਦੇ ਉੱਪਰ ਪ੍ਰਭਾਵ ਹੈਗਾ ਸੁਦਾਨ ਦੇ ਉੱਪਰ। ਤੇ ਇਹ ਜਿਹੜਾ RSF group ਆ, ਇਹਨਾਂ ਨੂੰ ਸਿੱਧੀ ਸਿੱਧੀ ਸ਼ਹਿ ਹੈਗੀ ਆ, ਇਕੱਲੀ ਸ਼ਹਿ ਨਹੀਂ ਹੈਗੀ, ਇਹਨਾਂ ਨੂੰ ਹਰ ਤਰ੍ਹਾਂ ਦੇ ਹਥਿਆਰ, ਹਰ ਤਰ੍ਹਾਂ ਦੀ ਸਪਲਾਈ ਦਿੱਤੀ ਜਾਂਦੀ ਹੈ UAE ਦੁਆਰਾ। ਤੇ ਇਹਨਾਂ ਦਾ ਲੀਡਰ ਹੈਗਾ ਦਗਾਲੋ। ਤੇ ਅਸਲ ਦੇ ਵਿੱਚ ਇਹ RSF ਹੀ ਹੁੰਦੀ ਆ ਉਦੋਂ, ਜਿਹਦਾ ਮੈਂ ਹੁਣੇ ਜ਼ਿਕਰ ਕੀਤਾ ਸੀ ਸਾਲ 2008-9 ਦੇ ਵਿੱਚ, ਜਿਨ੍ਹਾਂ ਨੇ ਦਾਰਫਰ ਏਰੀਏ ਦੇ ਵਿੱਚ ਇੰਨੇ ਜ਼ਿਆਦਾ ਕਤਲੇਆਮ ਕੀਤੇ ਸੀ। ਸੁਦਾਨ ਦੇ ਵਿੱਚ ਵੀ ਇੱਕੋ ਹੀ ਰੇਸ ਦੇ ਲੋਕ ਨਹੀਂ ਹੈਗੇ, ਉੱਥੇ ਅਰਬ ਵਰਲਡ ਦੇ ਨਾਲ ਜੁੜੇ ਹੋਏ ਲੋਕ ਬਹੁਤ ਜ਼ਿਆਦਾ ਨੇ। ਤੇ ਕਿਉਂਕਿ ਇਹ ਜਿਹੜਾ ਗਰੁੱਪ ਹੈਗਾ ਵਾ, ਇਹ ਖੁਦ ਵੀ ਅਰਬ ਵਰਲਡ ਦੇ ਨਾਲ ਰਿਲੇਟਡ ਹੈਗਾ, ਤਾਂ ਗੈਰ ਅਰਬ ਲੋਕ ਜਿਹੜੇ ਨੇ ਸੁਦਾਨ ਦੇ, ਉਹ ਇਹਨਾਂ ਦਾ ਖਾਸ ਤੌਰ ਦੇ ਉੱਪਰ ਨਿਸ਼ਾਨਾ ਬਣਦੇ ਆ। ਸਾਲ 2021 ਦੇ ਵਿੱਚ ਦਗਾਲੋ ਨੇ ਤੇ ਬਰਹਨ ਨੇ, ਇਹਨਾਂ ਨੇ ਇਕੱਠੇ ਹੋ ਕੇ ਹੀ ਕੰਮ ਕਰਨਾ ਸ਼ੁਰੂ ਕੀਤਾ ਤੇ ਜਿਹੜੀ ਵੀ ਡੈਮੋਕ੍ਰੇਸੀ ਦੀ ਇੱਕ ਉਮੀਦ ਸੀਗੀ ਸੁਦਾਨ ਦੀ, ਉਹਨੂੰ ਖਤਮ ਕੀਤਾ। ਪਰ ਇਸ ਤੋਂ ਸਿਰਫ ਥੋੜੀ ਦੇਰ ਤੋਂ ਬਾਅਦ ਹੀ, ਜਦੋਂ ਹੀ ਇਹਨਾਂ ਦੋਨੇ ਬੰਦਿਆਂ ਨੂੰ ਪਾਵਰ ਮਿਲਦੀ ਆ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਰਹਿ ਨਹੀਂ ਸਕਦੀਆਂ, ਤਾਂ ਆਪਸ ਦੇ ਵਿੱਚ ਇੱਕ ਪਾਸੇ SAF ਸੁਦਾਨੀਜ਼ ਆਰਮਡ ਫੋਰਸਸ ਤੇ ਦੂਸਰੇ ਪਾਸੇ RSF, ਆਪਸ ਦੇ ਵਿੱਚ ਇਹਨਾਂ ਦੇ ਮਤਭੇਦ ਹੁੰਦੇ ਆ। ਇਹ ਦੋਨੇ ਜਾਣੇ ਹੁਣ ਸੁਦਾਨ ਦੇ ਉੱਪਰ ਕੰਟਰੋਲ ਦੇ ਲਈ ਇੱਕ ਦੂਸਰੇ ਦੇ ਨਾਲ ਲੜਨਾ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਇਹ ਸਮਝ ਲੈਂਦੇ ਆ ਸੁਦਾਨ ਦੇ ਅਲੱਗ-ਅਲੱਗ ਭਾਗਾਂ ਦੇ ਉੱਪਰ ਕਿਹੜੇ-ਕਿਹੜੇ ਗਰੁੱਪ ਦਾ ਕਬਜ਼ਾ ਹੈਗਾ। ਮੇਨ ਮੈਂ ਤੁਹਾਨੂੰ ਦੱਸੇ ਆ, ਇੱਕ SAF ਆ, ਦੂਸਰੇ ਹੈਗੇ ਆ RSF ਵਾਲੇ। SAF ਅੱਜ ਵੀ ਉਹਨਾਂ ਦੀ ਅਧਿਕਾਰਿਕ ਤੌਰ ਦੇ ਉੱਪਰ ਆਰਮੀ ਆ, RSF ਹੈਗਾ ਵਾ ਉਹ ਵਾਲਾ ਗਰੁੱਪ ਜਿਹਨੂੰ ਕਿ ਸਪੈਸ਼ਲੀ UAE ਦੀ ਬੈਕਿੰਗ ਆ।
ਹੁਣ ਜਿਹੜੀ SAF ਹੈਗੀ ਆ ਬੁਰਹਨ ਦੇ ਅੰਡਰ, ਹੁਣ ਜਿਹੜਾ ਸੁਦਾਨ ਦਾ ਸੈਂਟਰ ਵਾਲਾ ਏਰੀਆ ਵਾ ਤੇ ਪੂਰਬ ਵਾਲੇ ਪਾਸੇ ਦਾ ਏਰੀਆ ਤੇ ਨਾਲ ਦੀ ਨਾਲ ਹੀ ਪੋਰਟ ਸੁਦਾਨ ਇੱਕ ਸਿਟੀ ਆ, ਉਹਨਾਂ ਦਾ ਸ਼ਹਿਰ ਆ, ਇਹ ਸਾਰੇ ਦੇ ਉੱਤੇ ਕਬਜ਼ਾ ਹੈਗਾ SAF ਦਾ, ਜਿਹੜੀ ਕਿ ਹੈਗੀ ਆ ਬੁਰਹਨ ਦੇ ਅੰਡਰ। ਹੁਣ ਦੂਸਰੇ ਪਾਸੇ ਆ ਰਹੀ ਆ RSF। ਇਹ ਉਹੀ RSF ਆ ਜਿਹਦੇ ਉੱਪਰ ਹੁਣੇ ਪਿਛਲੇ ਕੁਝ ਹਫ਼ਤੇ ਪਹਿਲਾਂ ਜਿਹੜੇ ਵੀ ਕਤਲੇਆਮ ਹੋਏ ਆ, ਜਿਹਦੇ ਵਿੱਚ ਤਕਰੀਬਨ ਲੱਖ ਦੀ ਗਿਣਤੀ ਤੋਂ ਉੱਪਰ ਲੋਕ ਮਾਰੇ ਗਏ, ਉਹਨਾਂ ਦਾ ਦੋਸ਼ ਇਹਨਾਂ ਦੇ ਉੱਤੇ ਲੱਗਦਾ। ਦਾਰਫੁਰ ਦਾ ਪੂਰਾ ਦਾ ਪੂਰਾ ਏਰੀਆ ਇਹਨਾਂ ਦੇ ਕੰਟਰੋਲ 'ਚ ਆ। ਇਸ ਤੋਂ ਇਲਾਵਾ ਸੁਦਾਨ ਦੀ ਜਿਹੜੀ ਕੈਪੀਟਲ ਹੈਗੀ ਆ ਖਾਰਤਮ, ਉਹ ਵੀ ਇਹਨਾਂ ਦੇ ਅੰਡਰ ਆ ਤੇ ਇਸ ਤੋਂ ਇਲਾਵਾ ਪੱਛਮੀ ਸੁਦਾਨ ਇਹਨਾਂ ਦੇ ਕੋਲੇ ਆ। ਇਹਨਾਂ ਦੋਨੇ ਵੱਡੇ ਗਰੁੱਪਾਂ ਤੋਂ ਇਲਾਵਾ ਕੁਝ ਛੋਟੇ-ਮੋਟੇ ਗਰੁੱਪ ਵੀ ਹੈਗੇ ਆ, ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਲੁੱਟੂ ਟੋਲਾ ਕਹਿ ਸਕਦੇ ਆ ਜਾਂ ਜਿਵੇਂ ਕਹਿ ਸਕਦੇ ਆ ਕਿ ਵਹਿੰਦੀ ਗੰਗਾ ਦੇ ਵਿੱਚ ਹੱਥ ਧੋ ਰਹੇ ਆ। ਇਸ ਕਤਲੇਆਮ ਦੇ ਵਿੱਚੋਂ ਜਿੰਨਾ ਵੀ ਉਹਨਾਂ ਦਾ ਦਾਅ ਲੱਗਦਾ ਵਾ, ਉਹ ਆਪਣਾ ਲਾ ਰਹੇ ਆ। ਇਹਨਾਂ ਦਾ ਵੀ ਕੁਝ ਕੁ ਕੰਟਰੋਲ ਹੈਗਾ ਦਾਰਫੁਰ ਦੇ ਕੁਝ ਏਰੀਆਜ਼ ਦੇ ਉੱਪਰ, ਕੋਰਦੋਫਾਨ ਦੇ ਦੱਖਣੀ ਏਰੀਆ ਦੇ ਉੱਪਰ ਇਹਨਾਂ ਦਾ ਕੰਟਰੋਲ ਆ ਤੇ ਇਸ ਤੋਂ ਇਲਾਵਾ ਬਲੂ ਨਾਈਲ ਦੇ ਉੱਪਰ। ਤੇ ਇਸ ਟਾਈਮ ਦੇ ਉੱਪਰ ਜਿਹੜੇ ਵੀ ਖਾਨਾ ਜੰਗੀ ਦਾ ਮਾਹੌਲ ਸੁਦਾਨ ਦੇ ਵਿੱਚ ਬਣਿਆ ਹੋਇਆ, ਉਹਦੇ ਨਾਲ ਹੋਇਆ ਕੀ ਆ, 80% ਤੋਂ ਜ਼ਿਆਦਾ ਜਿਹੜੇ ਹਸਪੀਟਲ ਨੇ ਸੁਦਾਨ ਦੇ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੇ ਆ। ਜਿੱਥੇ ਅੱਜ ਅਸੀਂ ਨਾਰਮਲ ਸਵੇਰ ਤੋਂ ਸ਼ਾਮ ਤੱਕ ਆਪਣੀ ਰੋਜ਼ਮਰਾ ਦੀ ਬੜੀ ਆਰਾਮ ਦੀ ਜ਼ਿੰਦਗੀ ਜਿਉ ਰਹੇ ਹਾਂ ਤੇ ਆਪਣੀਆਂ ਛੋਟੀਆਂ-ਛੋਟੀਆਂ ਪ੍ਰੋਬਲਮਸ ਨੂੰ ਹੀ ਸਾਨੂੰ ਲੱਗਦਾ ਕਿ ਬਹੁਤ ਵੱਡੀਆਂ, ਬਿਲਕੁਲ ਉਸੇ ਟਾਈਮ ਦੇ ਉੱਪਰ ਈਵਨ ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ ਤੇ ਜਿਸ ਟਾਈਮ ਤੱਕ ਤੁਸੀਂ ਇਹ ਵੀਡੀਓ ਸੁਣੋਗੇ, ਸੁਦਾਨ ਦੇ ਵਿੱਚ ਇੰਨਾ ਕੁ ਜ਼ਿਆਦਾ ਵੱਡਾ ਕਤਲੇਆਮ ਚੱਲ ਰਿਹਾ ਵਾ ਜਿਹੜਾ ਕਿ ਯੂਕਰੇਨ ਤੇ ਸੀਰੀਆ ਦੇ ਨਾਲੋਂ ਵੀ ਜ਼ਿਆਦਾ ਗੰਭੀਰ ਇਸ ਟਾਈਮ ਦੇ ਉੱਪਰ ਬਣਿਆ ਹੋਇਆ। ਮੇਨ ਜਿਹੜੀਆਂ ਚੀਜ਼ਾਂ ਨੇ, ਈਵੈਂਟਸ ਨੇ, ਉਹ ਐਸਕੇਲੇਟ ਹੁੰਦੀਆਂ ਨੇ, ਵਧਣਾ ਸ਼ੁਰੂ ਹੁੰਦੀਆਂ ਨੇ ਅਪ੍ਰੈਲ 2024 ਤੋਂ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਅਪ੍ਰੈਲ 2024 ਤੋਂ ਲੈ ਕੇ ਹੁਣ ਤੱਕ ਦੀਆਂ ਹੋਈਆਂ ਘਟਨਾਵਾਂ ਦੇ ਬਾਰੇ 'ਚ। ਮੇਨ ਇੱਕ ਏਰੀਆ ਜਿੱਥੇ SAF ਤੇ RSF ਦੀ ਲੜਾਈ ਹੋਈ ਆ ਤੇ ਜਿੱਥੇ ਇਹ ਸਾਰੇ ਦੇ ਸਾਰੇ ਕਤਲੇਆਮ ਹੋਏ ਆ, ਉਹ ਏਰੀਆ ਹੈਗਾ ਅਲ ਫਸ਼ਰ ਦਾ। ਅਲ ਫਸ਼ਰ ਦੇ ਉੱਪਰ ਹੁਣ ਤੱਕ SAF ਦਾ ਕੰਟਰੋਲ ਸੀਗਾ, ਤਾਂ ਹੁਣ ਹੌਲੀ-ਹੌਲੀ ਕਰਕੇ RSF ਵਾਲੇ ਦਗਾਲੋ ਦੇ ਅੰਡਰ, ਇਹ ਉਹੀ ਗਰੁੱਪ ਜਿਨ੍ਹਾਂ ਨੂੰ UAE ਦੀ ਬੈਕਿੰਗ ਆ, ਅਲ ਫਸ਼ਰ ਦੀ ਘੇਰਾਬੰਦੀ ਕਰਨੀ ਸ਼ੁਰੂ ਕਰਦੇ ਆ। ਹੁਣ ਜਦੋਂ ਇਹ ਘੇਰਾਬੰਦੀ ਕਰਦੇ ਆ, ਉਹਦੇ ਨਾਲ ਹੁੰਦਾ ਕੀ ਆ, ਇਸ ਸ਼ਹਿਰ ਦੇ ਅੰਦਰ ਉਸ ਟਾਈਮ ਦੇ ਉੱਪਰ ਲੱਖਾਂ ਲੋਕ ਮੌਜੂਦ ਹੁੰਦੇ ਆ, ਪੂਰੀ ਤਰ੍ਹਾਂ ਦੇ ਨਾਲ ਇਹਨਾਂ ਦੀਆਂ ਸਪਲਾਈ ਲਾਈਨਸ ਕੱਟ ਦਿੱਤੀਆਂ ਜਾਂਦੀਆਂ। ਜਿੱਥੇ ਵੀ ਕਿਤੇ ਦੁਨੀਆ ਦੇ ਵਿੱਚ ਸ਼ਹਿਰਾਂ ਦੇ ਵਿੱਚ ਲੋਕ ਰਹਿੰਦੇ ਆ, ਉੱਥੇ ਉਹਨਾਂ ਨੂੰ ਰਸਦ ਪਾਣੀ, ਦੁਕਾਨਾਂ ਦੇ ਉੱਤੇ ਜਿਹੜਾ ਵੀ ਖਾਣ ਪੀਣ ਦਾ ਸਮਾਨ ਹੁੰਦਾ, ਉਹ ਆਉਂਦਾ ਵਾ ਬਾਕੀ ਦੇ ਇਲਾਕਿਆਂ ਚੋਂ ਜਿੱਥੇ ਫੈਕਟਰੀਜ਼ ਨੇ ਜਾਂ ਫਿਰ ਜਿੱਥੇ ਖੇਤੀਬਾੜੀ ਆ। ਹੁਣ ਜਦੋਂ ਅਲ ਫਸ਼ਰ ਦੀ ਸਾਰੀ ਦੀ ਸਾਰੀ ਸਪਲਾਈ ਲਾਈਨ ਕੱਟ ਦਿੱਤੀ ਜਾਂਦੀ ਆ, ਤਾਂ ਇੱਕ ਪਾਸੇ ਜਿੱਥੇ ਉੱਥੇ ਰਸਦ ਆ, ਖਾਣਾ ਵਾ, ਈਵਨ ਪੀਣ ਵਾਲਾ ਪਾਣੀ ਆ, ਇਹ ਹਰੇਕ ਚੀਜ਼ ਲੋਕਾਂ ਨੂੰ ਮਿਲਣੀ ਤਕਰੀਬਨ ਨਾਮੁਮਕਿਨ ਹੋ ਜਾਂਦੀ ਆ। ਚੀਜ਼ਾਂ ਦੇ ਜਿਹੜੇ ਰੇਟ ਹੈਗੇ ਆ, ਉਹ ਇੰਨੇ ਕੁ ਜ਼ਿਆਦਾ ਵੱਧ ਜਾਂਦੇ ਆ ਕਿ ਕੋਈ ਵੀ ਬੰਦਾ ਉਹਨਾਂ ਨੂੰ ਖਰੀਦ ਹੀ ਨਹੀਂ ਸਕਦਾ। ਤਾਂ ਸਭ ਤੋਂ ਪਹਿਲਾਂ RSF ਵਾਲੇ ਚੂਜ਼ ਕਰਦੇ ਆ ਚੋਕਿੰਗ ਦੀ ਪਾਲਿਸੀ, ਜਿਹਨੂੰ ਕਹਿੰਦੇ ਆ ਕਿ ਗਲਾ ਘੁੱਟ ਦੇਣਾ। ਹੁਣ ਟੋਟਲ ਕਿੰਨੇ ਲੋਕ ਅਲ ਫਸ਼ਰ ਦੇ ਅੰਦਰ ਟਰੈਪ ਹੋ ਕੇ ਰਹਿ ਜਾਂਦੇ ਆ, ਫਸ ਕੇ ਰਹਿ ਜਾਂਦੇ ਆ, ਇਹਦੀ ਗਿਣਤੀ ਦਾ ਅੰਦਾਜ਼ਾ ਤੁਸੀਂ ਇੱਥੋਂ ਹੀ ਲਾ ਲਓ।
ਕਿ ਯੂਨਾਈਟਿਡ ਨੇਸ਼ਨਸ ਦੀ ਇੱਕ ਰਿਪੋਰਟ ਦੇ ਮੁਤਾਬਕ 8 ਲੱਖ ਤੋਂ ਜ਼ਿਆਦਾ ਤਾਂ ਸਿਰਫ ਛੋਟੀ ਉਮਰ ਦੇ ਬੱਚੇ ਹੁੰਦੇ ਆ। ਹੁਣ ਤੁਸੀਂ ਇਹਨਾਂ ਦੀ ਹਾਲਤ ਸਮਝ ਸਕਦੇ ਹੋ। ਹੁਣ ਇਸ ਤੋਂ ਬਾਅਦ ਹੁੰਦਾ ਕੀ ਆ, ਬਹੁਤ ਵੱਡੇ ਵੱਡੇ ਕੈਂਪ ਲੱਗਦੇ ਆ ਅਲ ਫਸ਼ਰ ਦੇ ਅੰਦਰ, ਜਿੱਥੇ ਯੂਨਾਈਟਿਡ ਨੇਸ਼ਨਸ ਵਾਲੇ ਹੋਏ ਹੋਰ ਬਹੁਤ ਸਾਰੇ ਗਰੁੱਪ ਇਹਨਾਂ ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਰਸਦ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਜਦੋਂ ਇੰਨੇ ਕੈਂਪਾਂ ਦੇ ਵਿੱਚ ਇੰਨੇ ਲੋਕ ਇਕੱਠੇ ਹੋ ਕੇ ਬੈਠ ਗਏ, ਤਾਂ ਇੰਗਲਿਸ਼ ਦਾ ਇੱਕ ਸ਼ਬਦ ਹੁੰਦਾ ਸਿਟਿੰਗ ਡੱਕ, ਮਤਲਬ ਕਿ ਇੱਕ ਬੈਠੀ ਹੋਈ ਬੱਤਖ ਆ ਜਿਹਨੂੰ ਟਾਰਗੇਟ ਕਰਨਾ ਬਹੁਤ ਹੀ ਸੌਖਾ। ਤਾਂ ਇਹ ਜਿਹੜੇ ਕੈਂਪ ਹੁੰਦੇ ਆ RSF ਦੇ ਲਈ ਇੱਕ ਸਿਟਿੰਗ ਡੱਕ ਬਣ ਜਾਂਦੇ ਆ। ਇਹਨਾਂ ਦੇ ਉੱਤੇ ਹਵਾਈ ਹਮਲੇ ਕੀਤੇ ਜਾਂਦੇ ਆ RSF ਦੁਆਰਾ, ਜਿਹੜਾ ਕਿ ਗਰੁੱਪ ਹੈਗਾ UAE ਦੀ ਬੈਕਿੰਗ ਦਾ। ਹੁਣ ਇੱਥੇ ਹੀ ਕਤਲੇਆਮ ਹੋਣਾ ਸ਼ੁਰੂ ਹੁੰਦਾ। ਇਹਨਾਂ ਕੈਂਪਾਂ ਦੇ ਉੱਤੇ ਬੰਬ ਡਿੱਗਦੇ ਆ, ਨਿਰਦੋਸ਼ ਲੋਕਾਂ ਦੀ ਜਾਨ ਜਾਂਦੀ ਆ ਹਜ਼ਾਰਾਂ ਦੇ ਵਿੱਚ। ਫਾਈਨਲੀ ਟਾਈਮ ਆ ਜਾਂਦਾ ਅਕਤੂਬਰ 2025 ਦਾ, ਮਤਲਬ ਕਿ ਹੁਣ ਤੋਂ ਸਿਰਫ ਇੱਕ ਮਹੀਨਾ ਪਹਿਲਾਂ, ਜਦੋਂ ਫਾਈਨਲੀ RSF ਵਾਲੇ ਇਸ ਸ਼ਹਿਰ ਦੇ ਅੰਦਰ ਐਂਟਰ ਕਰ ਜਾਂਦੇ ਆ। ਅੰਦਰ ਬੈਠੀ ਆ SAF, ਉਹਨਾਂ ਦੀ ਵੈਸੇ ਵੀ ਸਪਲਾਈ ਲਾਈਨ ਕੱਟ ਚੁੱਕੀ ਆ। ਉਹਨਾਂ ਦੇ ਹਾਲਾਤ ਵੀ ਸ਼ਹਿਰ ਦੇ ਅੰਦਰ ਰਹਿ ਰਹੇ ਨਾਗਰਿਕਾਂ ਤੋਂ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਹੈਗੇ। ਨਾ ਉਹਨਾਂ ਨੂੰ ਹੁਣ ਕਿਸੇ ਵੀ ਪਾਸਿਓਂ ਹਥਿਆਰ ਮਿਲ ਰਹੇ ਆ, ਨਾ ਉਹਨਾਂ ਨੂੰ ਰਸਦ ਮਿਲ ਰਹੀ ਆ। ਅਗਲੇ ਕੁਝ ਦਿਨਾਂ ਦੇ ਵਿੱਚ ਹੀ ਪੂਰਾ ਦਾ ਪੂਰਾ ਸ਼ਹਿਰ RSF ਦੇ ਕੰਟਰੋਲ ਦੇ ਵਿੱਚ ਆ ਜਾਂਦਾ। ਤੇ ਇਸ ਤੋਂ ਬਾਅਦ ਆਉਂਦੀ ਆ ਇਸ ਸ਼ਹਿਰ ਦੇ ਸਭ ਤੋਂ ਵੱਡੇ, ਸਭ ਤੋਂ ਪਹਿਲੇ ਕਤਲੇਆਮ ਦੀ ਇੱਕ ਰਿਪੋਰਟ। ਸਾਊਦੀ ਮੈਟਰਨਿਟੀ ਹਸਪੀਟਲ ਨਾਮ ਦਾ ਇੱਕ ਹਸਪੀਟਲ ਹੁੰਦਾ ਵਾ। ਮੈਟਰਨਿਟੀ ਤੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ, ਔਰਤਾਂ ਦੇ ਨਾਲ ਰਿਲੇਟਡ, ਜਣੇਪੇ ਦੇ ਨਾਲ ਰਿਲੇਟਡ ਇਹ ਵਾਲਾ ਹਸਪੀਟਲ ਆ। 460 ਪੇਸ਼ੈਂਟ ਉਸ ਟਾਈਮ ਦੇ ਉੱਪਰ ਇਸ ਹਸਪੀਟਲ ਦੇ ਅੰਦਰ ਹੁੰਦੇ ਆ। RSF ਵਾਲੇ 460 ਦੇ ਵਿੱਚੋਂ 460 ਦੀਆਂ 460 ਔਰਤਾਂ ਦਾ ਕਤਲ ਕਰਦੇ ਆ। ਇਸ ਤੋਂ ਬਾਅਦ ਜਿੰਨੀਆਂ ਵੀ ਨਰਸਸ ਤੇ ਜਿੰਨੀਆਂ ਵੀ ਲੇਡੀ ਡਾਕਟਰਸ ਇੱਥੇ ਹੁੰਦੀਆਂ ਨੇ, ਉਹਨਾਂ ਸਾਰਿਆਂ ਦਾ ਅਪਹਰਨ ਕੀਤਾ ਜਾਂਦਾ, ਇਹਨਾਂ ਸਾਰਿਆਂ ਦਾ ਜਿਨਸੀ ਸ਼ੋਸ਼ਣ ਕੀਤਾ ਜਾਂਦਾ। ਇਸ ਤੋਂ ਬਾਅਦ ਸ਼ੁਰੂ ਹੁੰਦਾ ਅਗਲਾ ਦੌਰ ਅਲ ਫਸ਼ਰ ਦੇ ਕੱਲੇ-ਕੱਲੇ ਘਰ ਦੇ ਅੰਦਰ ਜਾਣ ਦਾ। ਹਰੇਕ ਮੈਂਬਰ ਨੂੰ, ਜਿਹੜਾ ਵੀ ਮਰਦ ਹੈਗਾ ਵਾ, ਜਿਹੜਾ ਕਿ RSF ਦੇ ਮੈਂਬਰਾਂ ਨੂੰ ਲੱਗਦਾ ਉਹਨਾਂ ਦੇ ਕਿਸੇ ਕੰਮ ਦਾ ਨਹੀਂ, ਉਹਨੂੰ ਬਾਹਰ ਕੱਢਿਆ ਜਾਂਦਾ, ਉਸੇ ਟਾਈਮ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਆ। ਔਰਤਾਂ ਨੂੰ, ਲੜਕੀਆਂ ਨੂੰ ਚੱਕ ਕੇ ਲਿਜਾਇਆ ਜਾਂਦਾ ਆਪਣੀ ਕਾਮ ਵਾਸਨਾ ਦਾ ਸ਼ਿਕਾਰ ਬਣਾਉਣ ਦੇ ਲਈ। RSF ਦੇ ਅਲ ਫਸ਼ਰ ਦੇ ਸ਼ਹਿਰ ਦੇ ਵਿੱਚ ਐਂਟਰ ਹੋਣ ਤੋਂ ਪਹਿਲੇ ਕੁਝ ਦਿਨਾਂ ਦੇ ਵਿੱਚ ਹੀ ਇੰਨੇ ਕੁ ਜ਼ਿਆਦਾ ਕਤਲੋਗਾਰਤ ਹੁੰਦੀ ਆ ਕਿ ਸੈਟੇਲਾਈਟ ਤੋਂ ਜਿਹੜੀਆਂ ਇਮੇਜਸ ਆਉਂਦੀਆਂ, ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਰੰਗ ਹੁੰਦਾ ਉਹ ਪੂਰੀ ਤਰ੍ਹਾਂ ਦੇ ਨਾਲ ਇਨਸਾਨੀ ਖੂਨ ਦੇ ਨਾਲ ਲਾਲ ਹੋਇਆ ਕਲੀਅਰਲੀ ਦੇਖਿਆ ਜਾ ਸਕਦਾ। ਅਲ ਫਸ਼ਰ ਜਿਹੜਾ ਸਿਰਫ ਹੁਣ ਤੋਂ ਇੱਕ ਮਹੀਨਾ ਪਹਿਲਾਂ ਤੱਕ ਲੱਖਾਂ ਲੋਕਾਂ ਦਾ ਰਹਿਣ ਬਸੇਰਾ ਸੀਗਾ, ਉਹਨਾਂ ਦੇ ਬਚੇ ਰਹਿਣ ਦੀ ਆਖਰੀ ਉਮੀਦ ਸੀ, RSF ਦੇ ਇੱਥੇ ਐਂਟਰ ਹੋਣ ਤੋਂ ਕੁਝ ਦਿਨਾਂ ਤੋਂ ਬਾਅਦ ਹੀ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਜਾਂਦਾ ਵਾ।
ਇੱਕ ਕਬਰਸਤਾਨ ਦੀ ਤਰ੍ਹਾਂ ਦਾ ਉਹ ਬਣ ਜਾਂਦਾ। ਹੁਣ ਜਿੱਥੇ ਇੱਕ ਪਾਸੇ RSF ਦੀ ਸਪੋਰਟ ਕਰ ਰਿਹਾ ਵਾ UAE, ਦੂਸਰੇ ਪਾਸੇ ਜਿਹੜੀ ਅੰਦਰ ਟਰੈਪ ਹੋਈ ਆਰਮੀ ਹੁੰਦੀ ਆ SAF ਵਾਲੇ, ਉਹਨਾਂ ਦੀ ਸਪੋਰਟ ਦੇ ਉੱਪਰ ਹੁੰਦਾ ਵਾ ਮਿਸਰ ਜਾਂ ਇੰਗਲਿਸ਼ ਦੇ ਵਿੱਚ ਕਹਿ ਲਈਏ ਇਜਿਪਟ। ਸੁਦਾਨ ਤੇ ਇਜਿਪਟ ਦਾ ਆਪਸ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਲੰਬਾ ਬਾਰਡਰ ਆ। ਇਹਦੇ ਕੁਝ ਏਰੀਏ ਹੈਗੇ ਆ ਜਿਹੜੇ ਅੱਜ ਵੀ, ਜਿਵੇਂ ਕਸ਼ਮੀਰ ਨੂੰ ਲੈ ਕੇ ਇੰਡੀਆ ਤੇ ਪਾਕਿਸਤਾਨ ਦਾ ਚੱਲਦਾ ਰਹਿੰਦਾ ਪ੍ਰੋਗਰਾਮ, ਆਪਸ ਦੇ ਵਿੱਚ ਖਿੱਚੋਤਾਣ ਚੱਲਦੀ ਆ, ਉਸੇ ਤਰ੍ਹਾਂ ਹੀ ਕੁਝ ਏਰੀਆਜ਼ ਦੇ ਵਿੱਚ ਸੁਦਾਨ ਦੀ ਤੇ ਇਜਿਪਟ ਦੀ ਆਪਸ ਦੇ ਵਿੱਚ ਖਿੱਚੋਤਾਣ ਚੱਲਦੀ ਰਹਿੰਦੀ ਆ। ਹੁਣ SAF ਦਾ ਜਿਹੜਾ ਇੱਕ ਆਖਰੀ ਗੜ੍ਹ ਸੀਗਾ, ਉਹ ਸੀਗਾ ਪੋਰਟ ਸੁਦਾਨ ਨਾਮ ਦਾ ਇੱਕ ਸੁਦਾਨ ਦਾ ਸ਼ਹਿਰ। ਜਿੰਨੇ ਵੀ ਲੋਕ ਨਾਨ ਅਰਬ ਲੋਕ ਸੀਗੇ, ਮਤਲਬ ਜਿਹੜੇ ਕਿ RSF ਦੇ ਸਿੱਧੇ ਸਿੱਧੇ ਟਾਰਗੇਟ ਦੇ ਉੱਪਰ ਆਉਣੇ ਸੀ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਸ਼ਰਨ ਲਈ ਹੋਈ ਸੀਗੀ ਪੋਰਟ ਸੁਦਾਨ ਦੇ ਇਸ ਸ਼ਹਿਰ ਦੇ ਵਿੱਚ। ਫਾਈਨਲੀ ਮਈ 2025 ਦੇ ਵਿੱਚ RSF ਵਾਲੇ ਆਪਣਾ ਟਾਰਗੇਟ ਬਣਾਉਂਦੇ ਆ ਪੋਰਟ ਸੁਦਾਨ ਨੂੰ। ਬਹੁਤ ਵੱਡੇ ਲੈਵਲ ਦੇ ਉੱਪਰ ਬੰਬਾਰਡਮੈਂਟ ਇੱਥੇ ਸ਼ੁਰੂ ਕੀਤੀ ਜਾਂਦੀ ਆ, ਬਹੁਤ ਸਾਰੇ ਡਰੋਨਸ ਦੇ ਨਾਲ ਹਮਲੇ ਕੀਤੇ ਜਾਂਦੇ ਆ। ਹੁਣ ਇੱਥੇ ਗੱਲ ਹੈਗੀ ਆ ਕਿ RSF ਦੇ ਕੋਲੇ ਵੀ, ਉਹਨਾਂ ਦੇ ਕੋਲੇ ਇੰਨੀ ਹਾਈ ਟੈਕਨੋਲੋਜੀ ਦੇ ਡਰੋਨਸ ਕਿੱਥੋਂ ਆਏ, ਉਹਨਾਂ ਦੇ ਕੋਲੇ ਹੋਰ ਇੰਨੇ ਸਾਰੇ ਮਾਡਰਨ ਹਥਿਆਰ ਕਿੱਥੋਂ ਆਉਂਦੇ ਆ? ਇਹਦੇ ਲਈ ਇੱਕ ਵਾਰੀ ਫੇਰ ਪਿਕਚਰ ਦੇ ਵਿੱਚ ਆਉਂਦਾ ਵਾ UAE। UAE ਦੇ ਬਾਰੇ ਦੇ ਵਿੱਚ ਗੱਲ ਆਪਾਂ ਵੀਡੀਓ ਦੇ ਵਿੱਚ ਥੋੜੀ ਅੱਗੇ ਜਾ ਕੇ ਕਰਾਂਗੇ। ਹੁਣ ਤੱਕ ਆਪਾਂ ਗੱਲ ਕੀਤੀ ਆ RSF ਦੀ, SAF ਦੀ ਤੇ ਸੁਦਾਨ ਦੇ ਵਿੱਚ ਹੋਏ ਕਤਲੇਆਮ ਦੀ। ਹੁਣ ਆਪਾਂ ਗੱਲ ਕਰਾਂਗੇ ਸਭ ਤੋਂ ਜ਼ਿਆਦਾ ਵੱਡੇ ਅਸਲ ਦੇ ਵਿੱਚ ਮੇਨ ਦੋ ਕਾਰਨਾਂ ਦੀ, ਜਿਨ੍ਹਾਂ ਦੇ ਕਰਕੇ ਉੱਥੇ ਲੱਖਾਂ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ, ਤੇ ਉਹ ਸਭ ਤੋਂ ਵੱਡਾ ਕਾਰਨ ਹੈਗਾ ਵਾ ਗੋਲਡ, ਮਤਲਬ ਕਿ ਸੋਨਾ। ਕੋਈ ਵੀ ਇੱਕ ਇਹੋ ਜਿਹਾ ਦੇਸ਼ ਜਿਹਦੇ ਕੋਲੇ ਕੋਈ ਇੱਕ ਇਸ ਤਰ੍ਹਾਂ ਦੀ ਚੀਜ਼ ਹੈਗੀ ਆ, ਕੁਦਰਤੀ ਸਰੋਤ ਹੈਗਾ ਵਾ ਕਿਸੇ ਬਹੁਤ ਹੀ ਕੀਮਤੀ ਚੀਜ਼ ਦਾ, ਪਰ ਨਾਲ ਦੀ ਨਾਲ ਹੀ ਉਹ ਦੇਸ਼ ਗਰੀਬ ਆ, ਉਸ ਚੀਜ਼ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਤਾਂ ਉਸ ਦੇਸ਼ ਦੀ ਹਾਲਤ ਹਮੇਸ਼ਾ ਬਹੁਤ ਹੀ ਬੁਰੀ ਰਹੂਗੀ। ਥੋੜੀ ਮੈਂ ਇੱਥੇ ਅਜੀਬ ਗੱਲ ਕਰਨ ਲੱਗਿਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਲੱਗ ਜੇ। ਬਹੁਤ ਪਹਿਲਾਂ ਕੋਈ ਪੰਜਾਬੀ ਦਾ ਇੱਕ ਗਾਣਾ ਆਇਆ ਸੀ, ਸ਼ਾਇਦ ਜਗਮੋਹਨ ਕੌਰ ਹੋਣਾ ਦਾ, ਉਹਦੇ ਵਿੱਚ ਇੱਕ ਤੁਕ ਸੀਗੀ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ। itihas ਦੇ ਵਿੱਚ ਮੈਨੂੰ ਸ਼ੁਰੂ ਤੋਂ ਰੁਚੀ ਰਹੀ ਆ, ਪਿਛਲੇ 2 ਦਹਾਕਿਆਂ ਤੋਂ ਕਮ ਸੇ ਕਮ itihas ਦੇ ਬਾਰੇ ਚ ਪੜ੍ਹਦਾ ਰਿਹਾ। ਜਿੰਨੀ ਕੁ ਮੈਨੂੰ ਸਮਝ ਲੱਗੀ ਆ ਇੱਕ ਮੋਟਾ ਮੋਟੀ ਜਿਹਾ, ਉਹ ਇਹ ਸਮਝ ਲੱਗੀ ਆ ਕਿ ਬਿਲਕੁਲ ਉਹੀ ਮਾੜੇ ਦੀ ਜਨਾਨੀ ਵਾਲਾ ਹਿਸਾਬ ਹੁੰਦਾ ਵਾ ਇਹਨਾਂ ਦੇਸ਼ਾਂ ਦਾ। ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਦੇਸ਼ ਆ ਜਿਹਦੇ ਕੋਲੇ ਜਾਂ ਤਾਂ ਕੋਈ ਬਹੁਤ ਹੀ ਵਡਮੁੱਲਾ ਕੁਦਰਤੀ ਸਰੋਤ ਆ ਜਾਂ ਫਿਰ ਉਹਦੀ ਜੀਓਗ੍ਰਾਫੀਕਲੀ ਸਿਚੁਏਸ਼ਨ ਇਸ ਤਰ੍ਹਾਂ ਦੀ ਆ ਜਿਹੜੀ ਵੱਡੇ ਤਕੜੇ ਦੇਸ਼ਾਂ ਨੂੰ ਪਸੰਦ ਹੈਗੀ ਆ, ਜਿਵੇਂ ਅਫਗਾਨਿਸਤਾਨ ਜਾਂ ਪਾਕਿਸਤਾਨ ਆ, ਤਾਂ ਇਹਨਾਂ ਦੇਸ਼ਾਂ ਦੀ ਹਾਲਾਤ ਹਮੇਸ਼ਾ ਹੀ ਬੁਰੇ ਰਹਿੰਦੇ ਆ। ਹਮੇਸ਼ਾ ਹੀ ਇਹਨਾਂ ਨੂੰ ਬਾਹਰਲੇ ਤਾਕਤਵਰ ਦੇਸ਼ਾਂ ਦੇ ਦੁਆਰਾ ਕੰਟਰੋਲ ਕੀਤਾ ਜਾਂਦਾ। ਇਹੀ ਹਾਲਾਤ ਆ ਇਸ ਟਾਈਮ ਦੇ ਉੱਪਰ ਸੁਦਾਨ ਦੀ। ਸੁਦਾਨ ਪੂਰੀ ਦੁਨੀਆ ਦੇ ਵਿੱਚ ਆਪਣੀਆਂ ਸੋਨੇ ਦੀਆਂ ਖਾਨਾਂ ਨੂੰ ਲੈ ਕੇ ਸ਼ੁਰੂ ਤੋਂ ਹੀ ਮਸ਼ਹੂਰ ਰਿਹਾ ਵਾ, ਪਰ ਉਹੀ ਸੋਨਾ ਜਿਹੜਾ ਸੁਦਾਨ ਦੇ ਲੋਕਾਂ ਦੇ ਲਈ ਵਰਦਾਨ ਬਣ ਸਕਦਾ ਸੀਗਾ, ਉਹੀ ਉਹਨਾਂ ਦੇ ਜੀ ਦਾ ਜੰਜਾਲ ਬਣ ਗਿਆ।
ਸੁਦਾਨ ਦੇ ਵਿੱਚ ਅੱਜ ਵੀ ਜਿਹੜਾ ਸੋਨਾ ਹੈਗਾ ਵਾ, ਉਹਨੂੰ ਬਿਲਕੁਲ ਹੀ ਪੁਰਾਣੇ ਤਰੀਕਿਆਂ ਦੇ ਨਾਲ ਕੱਢਿਆ ਜਾਂਦਾ ਵਾ ਤੇ ਇਹਨੂੰ ਕੱਢਦੇ ਆ ਸੁਦਾਨ ਦੇ ਲੱਖਾਂ ਲੋਕ ਆਪਣੇ ਹੱਥਾਂ ਦੇ ਨਾਲ। ਹੁਣ ਜਿਹੜੇ RSF ਵਾਲੇ ਆ, ਜਿਨ੍ਹਾਂ ਨੂੰ UAE ਦੀ ਬੈਕਿੰਗ ਹੈਗੀ ਆ, ਉਹ ਕੀ ਕਰਦੇ ਆ? ਕਿਉਂਕਿ ਹੁਣ ਇਹ ਜਿਹੜੇ ਲੋਕ ਨੇ ਇਹਨਾਂ ਖਾਨਾਂ ਦੇ ਵਿੱਚੋਂ ਇਹ ਸੋਨਾ ਕੱਢਦੇ ਆ, ਉਹਦਾ ਕੁਝ ਹੋਰ ਤਾਂ ਕਰ ਨਹੀਂ ਸਕਦੇ, ਕਿਉਂਕਿ ਸੋਨੇ ਨੂੰ ਕੱਢਣ ਤੋਂ ਬਾਅਦ ਉਹਨੂੰ ਰਿਫਾਈਨ ਕਰਨਾ ਪੈਂਦਾ। ਰਿਫਾਈਨ ਸੁਦਾਨ ਵਾਲੇ ਕਰ ਨਹੀਂ ਸਕਦੇ। ਪੂਰੀ ਦੁਨੀਆ ਦੀ ਸਭ ਤੋਂ ਜ਼ਿਆਦਾ ਵੱਡੀ ਸੋਨੇ ਨੂੰ ਰਿਫਾਈਨ ਕਰਨ ਦੀ ਹੱਬ ਹੈਗਾ ਵਾ ਕਿਹੜਾ ਕੰਟਰੀ? ਸਹੀ ਸਮਝੇ ਤੁਸੀਂ, UAE। UAE ਦੇ ਵੈਸੇ ਵੀ ਜਿੰਨੇ ਵੀਡੀਓ ਤੁਸੀਂ YouTube ਦੇ ਉੱਪਰ ਦੇਖੇ ਹੋਣਗੇ ਅੱਡ ਅੱਡ ਟਰੈਵਲਰਸ ਦੇ, ਅੱਡ ਅੱਡ ਘੁੰਮੱਕੜਾਂ ਦੇ, ਉਹਦੇ ਵਿੱਚ ਵੀ ਤੁਹਾਨੂੰ ਦਿਖਦਾ ਹੋਊਗਾ, ਸ਼ੀਸ਼ਿਆਂ ਦੇ ਬਾਹਰੋਂ ਤੁਸੀਂ ਦੇਖ ਸਕਦੇ ਹੋ ਸੋਨੇ ਦੇ ਨਾਲ ਲੱਦੀਆਂ ਇਹ ਦੁਕਾਨਾਂ ਪਈਆਂ ਨੇ। ਤਾਂ RSF ਵਾਲੇ ਕੀ ਕਰਦੇ ਆ? ਇਹਨਾਂ ਹੀ ਲੋਕਾਂ ਤੋਂ ਜਿਹੜਾ ਇਹ ਸੋਨਾ ਵਾ ਬਹੁਤ ਹੀ ਜ਼ਿਆਦਾ ਘੱਟ ਕੀਮਤ ਦੇ ਉੱਪਰ ਖਰੀਦਦੇ ਆ। ਉਸ ਤੋਂ ਬਾਅਦ ਇਹ ਸਾਰਾ ਦਾ ਸਾਰਾ ਸੋਨਾ ਕਿੱਥੇ ਜਾਂਦਾ? UAE ਕੋਲੇ। ਤੇ ਇਸ ਟਾਈਮ ਦੇ ਉੱਪਰ ਕੱਲੇ RSF ਵਾਲਿਆਂ ਦੇ ਕੋਲੇ 150 ਮਿਲੀਅਨ ਡਾਲਰ ਦੇ ਸੋਨੇ ਦਾ ਕੰਟਰੋਲ ਆ। UAE ਵਾਲੇ RSF ਵਾਲਿਆਂ ਦੇ ਕੋਲੋਂ ਇਹ ਜਿਹੜਾ ਹਾਲੇ ਰਿਫਾਈਨ ਹੋਣ ਵਾਲਾ ਸੋਨਾ ਹੁੰਦਾ ਵਾ, ਉਹਨੂੰ ਲੈ ਲੈਂਦੇ ਆ ਤੇ ਉਹਦੇ ਬਦਲੇ ਦੇ ਵਿੱਚ ਦਿੰਦੇ ਆ ਬਿਲਕੁਲ ਹੀ ਨਵੀਂ ਟੈਕਨੋਲੋਜੀ ਦੇ ਹਥਿਆਰ, ਜਿਹੜੇ ਕਿ ਫਿਰ RSF ਵਾਲੇ ਵਰਤਦੇ ਆ ਆਪਣੇ ਹੀ ਦੇਸ਼ ਦੇ ਗਰੀਬ ਮਜਬੂਰ ਲੋਕਾਂ ਦੇ ਉੱਤੇ। ਤੇ ਸੁਦਾਨ ਦਾ ਇੱਕ ਏਰੀਆ ਵਾ ਨਯਾਲਾ, ਜਿੱਥੇ ਕਿ ਸਭ ਤੋਂ ਜ਼ਿਆਦਾ ਸੋਨਾ ਮਿਲਦਾ ਵਾ। ਤੇ ਇਸੇ ਕਰਕੇ ਜਦੋਂ RSF ਵਾਲਿਆਂ ਨੇ ਆਪਣਾ ਕਤਲੇਆਮ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾ ਏਰੀਆ ਸੁਦਾਨ ਦਾ ਹੁੰਦਾ ਨਯਾਲਾ, ਜਿਹੜਾ ਕਿ ਇਹਨਾਂ ਦੀ ਇਸੇ ਤਬਾਹੀ ਦਾ ਸ਼ਿਕਾਰ ਬਣਦਾ। ਦੂਸਰਾ ਨਾਮ ਹੈਗਾ ਸੋਂਗੋ ਦੀਆਂ ਮਾਈਨਸ। ਸੋਂਗੋ ਦੀਆਂ ਮਾਈਨਸ ਦੇ ਉੱਪਰ ਵੀ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਹੈਗਾ RSF ਦਾ। ਹੁਣ ਆਪਾਂ ਨੂੰ ਪਤਾ ਕਿ ਅਰਬ ਦੇ ਕਿੰਨੇ ਵੀ ਦੇਸ਼ ਹੈਗੇ ਆ, ਸਪੈਸ਼ਲੀ UAE ਵਰਗੇ, ਜਿਹੜੇ ਕਮ ਸੇ ਕਮ ਆਪਾਂ ਨੂੰ ਬਾਹਰੋਂ ਬਹੁਤ ਹੀ ਜ਼ਿਆਦਾ ਅਗਾਂਹ ਵਧੂ ਲੱਗਦੇ ਆ, ਉਹ ਹੁਣ ਕੀ ਕਰ ਰਹੇ ਆ? ਆਪਣੇ ਦੇਸ਼ ਦੀ ਇਕਨੋਮੀ ਨੂੰ ਤੇਲ ਤੋਂ ਹਟਾ ਕੇ ਦੇਖਣਾ ਚਾਹੁੰਦੇ ਆ, ਕਿਉਂਕਿ ਤੇਲ ਦੇ ਉੱਪਰ ਉਹ ਇੰਨਾ ਲੰਬਾ ਸਮਾਂ ਤੱਕ ਰਿਲਾਈ ਨਹੀਂ ਕਰਨਾ ਚਾਹੁੰਦੇ। ਇਸੇ ਕਰਕੇ ਇੱਕ ਤਾਂ ਸੋਨੇ ਦੀ ਰਿਫਾਈਨਿੰਗ ਦੇ ਵੱਲ ਜਾ ਰਹੇ ਆ, ਫਾਈਨੈਂਸ ਦੇ ਵੱਲ ਜਾ ਰਹੇ ਆ ਤੇ ਇਸ ਤੋਂ ਬਾਅਦ ਜਾ ਰਹੇ ਆ ਗੈਸ ਦੇ ਵੱਲ। ਤੇ ਇਸੇ ਕਰਕੇ ਹੀ UAE ਦਾ ਖਾਸ ਧਿਆਨ ਹੈਗਾ, ਖਾਸ ਉਹਨਾਂ ਦੀ ਦਿਲਚਸਪੀ ਹੈਗੀ ਆ ਸੁਦਾਨ ਦੇ ਉੱਪਰ। ਦੂਸਰੀ ਚੀਜ਼ ਹੈਗੀ ਆ, ਜਦੋਂ ਵੀ ਦੁਨੀਆ ਦੇ ਵਿੱਚ ਗਲੋਬਲ ਅਨਸਰਟਨਟੀ ਬਣਨੀ ਆ, ਕਦੇ ਵੀ ਰਾਜਨੀਤਿਕ ਹਾਲਾਤ ਪੂਰੀ ਦੁਨੀਆ ਦੇ ਖਰਾਬ ਹੋਣੇ ਆ, ਜਿਹੜੇ ਕਿ ਹੁਣ ਲਗਾਤਾਰ ਹੀ ਹੋ ਰਹੇ ਆ, ਪੂਰੀ ਦੁਨੀਆ ਦੇ ਵਿੱਚ ਕੱਟੜ ਰਾਈਟ ਵਿੰਗ ਗਵਰਨਮੈਂਟਸ ਆ ਰਹੀਆਂ ਨੇ, ਤਾਂ ਉਸ ਟਾਈਮ ਦੇ ਉੱਪਰ ਕਿਸੇ ਵੀ ਦੇਸ਼ ਦੇ ਲਈ ਸਭ ਤੋਂ ਜ਼ਿਆਦਾ ਸੇਫ ਬੈਟ ਹੁੰਦੀ ਆ ਸੋਨਾ। ਤਾਂ ਇਸੇ ਕਰਕੇ ਜਿਵੇਂ ਅਮਰੀਕਾ ਅਫਗਾਨਿਸਤਾਨ ਨੂੰ, ਪਾਕਿਸਤਾਨ ਨੂੰ, ਅਰਬ ਦੇਸ਼ਾਂ ਨੂੰ ਛੱਡ ਨਹੀਂ ਸਕਦਾ, ਉਸੇ ਤਰ੍ਹਾਂ ਹੀ UAE ਹੁਣ ਕਦੇ ਵੀ ਛੱਡ ਨਹੀਂ ਸਕਦਾ ਸੁਦਾਨ ਨੂੰ। ਦੂਸਰੀ ਵੱਡੀ ਪ੍ਰੋਬਲਮ ਹੈਗੀ ਆ ਸੁਦਾਨ ਦੀ ਰੈੱਡ ਸੀ। ਰੈੱਡ ਸੀ ਇੱਕ ਬਹੁਤ ਹੀ ਜ਼ਿਆਦਾ ਵੱਡਾ ਏਰੀਆ ਵਾ, ਬਹੁਤ ਵੱਡੀ ਹੱਬ ਹੈਗੀ ਆ ਪੂਰੀ ਦੁਨੀਆ ਦੇ ਟ੍ਰੇਡ ਦੇ ਲਈ, ਤੇ ਰੈੱਡ ਸੀ ਦੇ ਉੱਪਰ ਕੰਟਰੋਲ ਕਰਨ ਦੇ ਲਈ ਬਹੁਤ ਸਾਰੇ ਅਰਬ ਦੇਸ਼ਾਂ ਦਾ ਜ਼ੋਰ ਲੱਗਿਆ ਹੋਇਆ।
ਤਾਂ ਇਸੇ ਕਰਕੇ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਤਾਕਤਵਰ ਸ਼ਕਤੀਆਂ ਦੀ ਨਿਗਾਹ ਦੇ ਵਿੱਚ ਆ ਜਾਂਦਾ ਇੱਕ ਵਾਰੀ ਫੇਰ ਤੋਂ ਸੁਦਾਨ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਥੋੜੀ ਜਿਹੀ ਇੱਥੇ ਇਜਿਪਟ ਦੀ। ਜਿਹੜੀ SAF ਹੈਗੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨਾਂ ਨੂੰ ਇਜਿਪਟ ਵਾਲੇ ਬੈਕ ਕਰ ਰਹੇ ਆ। ਹੁਣ ਜਦੋਂ ਤੋਂ ਇਹ ਸਾਰੀ ਦੀ ਸਾਰੀ ਲੜਾਈ ਲੱਗੀ ਹੋਈ ਆ, ਖਾਨਾ ਜੰਗੀ ਆ, ਉਦੋਂ ਤੋਂ ਤਕਰੀਬਨ 15 ਲੱਖ ਤੋਂ ਜ਼ਿਆਦਾ ਸੁਦਾਨ ਦੇ ਲੋਕ ਬਾਰਡਰ ਨੂੰ ਟੱਪ ਕੇ ਇਜਿਪਟ ਜਾ ਚੁੱਕੇ ਆ। ਪਰ ਇੱਥੇ ਕੋਈ ਵੀ ਆਮ ਇਨਸਾਨ ਇਹ ਸੋਚ ਸਕਦਾ ਵਾ ਕਿ ਇਜਿਪਟ ਜਿਹੜਾ ਖੁਦ ਹੀ ਇੰਨਾ ਕੋਈ ਬਹੁਤ ਜ਼ਿਆਦਾ ਅਮੀਰ ਦੇਸ਼ ਨਹੀਂ ਹੈਗਾ, ਉਹ ਕਿਉਂ 15 ਲੱਖ ਸੁਦਾਨੀ ਲੋਕਾਂ ਨੂੰ ਆਪਣੇ ਕੰਟਰੀ ਦੇ ਵਿੱਚ ਐਂਟਰ ਕਰਨ ਦਊਗਾ? ਇੱਥੇ ਵੀ ਫੇਰ ਆ ਕੇ ਗੱਲ ਮੁੱਕਦੀ ਆ ਕਿੱਥੇ? ਸੋਨੇ ਦੇ ਉੱਪਰ। ਅਸਲ ਦੇ ਵਿੱਚ ਇਹ 15 ਲੱਖ ਲੋਕ ਬਸ ਇਸੇ ਤਰ੍ਹਾਂ ਹੀ ਸਿਰਫ ਹਮਦਰਦੀ ਦੇ ਨਾਤੇ ਦੇ ਉੱਪਰ ਇਜਿਪਟ ਦੇ ਵਿੱਚ ਦਾਖਲ ਨਹੀਂ ਹੋਏ। ਇਹਨਾਂ ਨੂੰ ਇਜਿਪਟ ਦੀ ਗਵਰਨਮੈਂਟ ਦੇ ਵੱਲੋਂ ਖਾਸ ਆਰਡਰ ਦਿੱਤੇ ਜਾਂਦੇ ਆ। ਕਿਸ ਚੀਜ਼ ਦੇ ਆਰਡਰ ਨੇ? ਸੋਨੇ ਨੂੰ ਸਮਗਲ ਕਰਨ ਦੇ। ਬਹੁਤ ਸਾਰੀਆਂ ਫੁਟੇਜਸ ਜਿਹੜੀਆਂ ਸੀਕ੍ਰੇਟ ਵੀਡੀਓਜ਼ ਦੇ ਦੁਆਰਾ ਬਣਾਈਆਂ ਜਾਂਦੀਆਂ, ਉਹਦੇ ਵਿੱਚ ਕਲੀਅਰਲੀ ਦੇਖਿਆ ਜਾਂਦਾ ਬਹੁਤ ਸਾਰੀਆਂ ਗੱਡੀਆਂ ਦੇ ਕਾਫਲੇ ਆ ਜਾਂ ਕਈ ਵਾਰੀ ਇਕੱਲੀ ਦੁਕੱਲੀ ਗੱਡੀ ਆ ਜਿਹੜੀ ਬੜੇ ਆਰਾਮ ਦੇ ਨਾਲ ਸੁਦਾਨ ਤੇ ਇਜਿਪਟ ਦਾ ਬਾਰਡਰ ਕ੍ਰਾਸ ਕਰਦੀ ਆ, ਕਿਤੇ ਵੀ ਉਹਨਾਂ ਦੀ ਚੈਕਿੰਗ ਨਹੀਂ ਹੁੰਦੀ। ਇਹ ਅਸਲ ਦੇ ਵਿੱਚ ਸੁਦਾਨ ਦੇ ਉਹੀ ਲੋਕ ਨੇ ਜਿਨ੍ਹਾਂ ਨੂੰ ਇਜਿਪਟ ਨੇ ਸ਼ਰਨ ਦਿੱਤੀ ਹੋਈ ਆ। ਕਿਸ ਚੀਜ਼ ਦੇ ਬਦਲੇ ਦੇ ਵਿੱਚ? ਸੁਦਾਨ ਦੇ ਗੋਲਡ ਦੇ ਬਦਲੇ 'ਚ। ਪਰ ਇੱਥੇ ਇੱਕ ਚੀਜ਼ ਬਹੁਤ ਹੀ ਜ਼ਿਆਦਾ ਦਿਲਚਸਪ ਆ, ਸੋਨਾ ਇਜਿਪਟ ਦੇ ਕੋਲੇ ਆ ਗਿਆ, ਪਰ ਗੱਲ ਇੱਥੇ ਵੀ ਇਹੀ ਆ ਕਿ ਇਜਿਪਟ ਦੇ ਕੋਲੇ ਵੀ ਇਸ ਸੋਨੇ ਨੂੰ ਰਿਫਾਈਨ ਕਰਨ ਦਾ ਕੋਈ ਵੀ ਤਰੀਕਾ ਨਹੀਂ ਹੈਗਾ। ਤਾਂ ਇਸ ਕਰਕੇ ਅਗਲਾ ਕੁਐਸਚਨ ਹੈਗਾ, ਤਾਂ ਫਿਰ ਇਹ ਸੋਨਾ ਜਾਂਦਾ ਕਿੱਥੇ? ਉੱਥੇ ਹੀ ਜਾਂਦਾ ਵਾ ਜਿੱਥੇ ਜਾਂਦਾ ਵਾ ਸੋਨਾ RSF ਵਾਲਿਆਂ ਦਾ, UAE ਦੇ ਕੋਲੇ। ਫਰਕ ਸਿਰਫ ਇੰਨਾ, ਉੱਥੇ ਵੇਚਣ ਵਾਲੇ ਹੁੰਦੇ ਆ RSF ਵਾਲੇ, ਇੱਥੇ ਵੇਚਣ ਵਾਲਾ ਕੌਣ ਆ? ਇਜਿਪਟ। ਤਾਂ ਦੋਨੇ ਹੱਥਾਂ ਦੇ ਨਾਲ ਇਸ ਟਾਈਮ ਦੇ ਉੱਪਰ ਲੁੱਟ ਹੋ ਰਹੀ ਆ ਸੁਦਾਨ ਦੀ ਤੇ ਨਾਲ ਦੀ ਨਾਲ ਹੀ ਮਰ ਰਹੇ ਆ, ਕਤਲੇਆਮ ਹੋ ਰਿਹਾ ਸੁਦਾਨ ਦੇ ਆਮ ਗਰੀਬ ਬੇਕਸੂਰ ਲੋਕਾਂ ਦਾ। ਤੇ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਆ ਕਿ ਇਸ ਵੀਡੀਓ ਦੇ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਕੁਝ ਹੱਦ ਤੱਕ ਵਾਧਾ ਜ਼ਰੂਰ ਹੋਇਆ ਹੋਊਗਾ।